ਨੇ, ਕਈ ਲੋਕ ਜ਼ਖਮੀ ਦੱਸੇ ਜਾ ਰਹੇ ਨੇ, ਕਈ ਸਵਾਰੀਆਂ ਗੰਭੀਰ ਜ਼ਖਮੀ ਨੇ। ਤਾਂ ਮੰਦਭਾਗੀ ਖਬਰ ਹੈ, ਪਟਿਆਲਾ ਤੋਂ ਮੰਦਭਾਗੀ ਖਬਰ ਹੈ, ਸੜਕ ਹਾਦਸਾ ਵਾਪਰਿਆ ਹੈ, ਭਿਆਨਕ ਸੜਕ ਹਾਦਸਾ ਵਾਪਰਿਆ ਪਟਿਆਲਾ ਦੇ ਦੇਵੀਗੜ੍ਹ ਰੋਡ ਤੇ ਜੋੜੀਆਂ ਸੜਕ ਤੇ ਇਹ ਹਾਦਸਾ ਵਾਪਰਿਆ। ਮਨੋਜ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਜਲਦੀ ਜਾਣਕਾਰੀ ਚਾਹਾਂਗੇ, ਕਿੱਥੇ ਹਾਦਸਾ ਵਾਪਰਿਆ, ਕੀ ਕੁਝ ਜਾਣਕਾਰੀ ਹੈ?
ਬਿਲਕੁਲ ਗੁਰਜੋਤ, ਮੈਂ ਦੱਸ ਦਿਆਂ ਕਿ ਜਿਹੜੀ ਹੁਣ ਲੇਟੈਸਟ ਜਾਣਕਾਰੀ ਆਈ ਉਹ ਇਹ ਹੈ ਕਿ ਪਟਿਆਲਾ ਤੋਂ ਜਿਹੜਾ ਕੈਥਲ ਨੂੰ ਸਟੇਟ ਹਾਈਵੇ ਜਾਂਦਾ ਜੌੜੀਆਂ ਸੜਕਾਂ ਤੋਂ ਅੱਗੇ, ਉੱਥੇ ਇਹ ਹਾਦਸਾ ਵਾਪਰਿਆ ਜਦੋਂ ਇੱਕ ਤੇਜ਼ ਰਫ਼ਤਾਰ ਟਿੱਪਰ ਅਤੇ ਬੱਸ ਦੇ ਵਿੱਚ ਟੱਕਰ ਹੁੰਦੀ ਹੈ। ਉਹਦੇ ਵਿੱਚ ਜਿਹੜੇ ਟਿੱਪਰ ਚਾਲਕ ਹੈ ਉਹ ਤਾਂ ਠੀਕ ਹੈ, ਪਰ ਜਿਹੜਾ ਬੱਸ ਚਾਲਕ ਹੈ, ਕੰਡਕਟਰ ਹੈ ਤੇ ਜਿਹੜੀਆਂ 4-5 ਸਵਾਰੀਆਂ ਨੇ ਉਹਨਾਂ ਦੇ ਸੱਟਾਂ ਲੱਗੀਆਂ ਨੇ। ਕੰਡਕਟਰ ਦੀ ਤੇ ਡਰਾਈਵਰ ਦੀ ਜਿਹੜੀ ਹਾਲਤ ਹੈ ਉਹ ਚਿੰਤਾਜਨਕ ਹੈ, ਕਿਉਂਕਿ ਉਹ ਬੱਸ ਦੇ ਅੱਗੇ ਬੈਠੇ ਸੀ ਤੇ ਸਾਹਮਣੇ ਤੋਂ ਆ ਕੇ ਇੱਕ ਪਾਸਿਓਂ ਟਿੱਪਰ ਨੇ ਜ਼ੋਰਦਾਰ ਟੱਕਰ ਮਾਰੀ ਹੈ।
ਹੂੰ
ਸੋ ਫਿਲਹਾਲ ਮੌਕੇ ਤੋਂ ਸਾਰੇ ਜ਼ਖਮੀਆਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਲਿਆਂਦਾ ਜਾ ਰਿਹਾ ਕਿ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤੇ ਜਿਹੜੀ ਹਾਲਤ ਹੈ ਡਰਾਈਵਰ ਦੀ ਤੇ ਕੰਡਕਟਰ ਦੀ ਫਿਲਹਾਲ ਸਥਿਰ ਦੱਸੀ ਜਾ ਰਹੀ ਹੈ ਤੇ ਦੂਜੀਆਂ ਜਿਹੜੀਆਂ ਸਵਾਰੀਆਂ ਨੇ ਉਹਨਾਂ ਨੂੰ ਘੱਟ ਸੱਟਾਂ ਲੱਗੀਆਂ ਨੇ, ਪਰੰਤੂ ਉਹਨਾਂ ਨੂੰ ਵੀ ਮੁੱਢਲੀ ਸਹਾਇਤਾ ਦਿੱਤੀ ਜਾ ਰਹੀ ਹੈ ਗੁਰਜੋਤ।
ਹੂੰ ਹੂੰ ਹੂੰ
ਤੇ ਜਿਹੜਾ ਹਾਦਸਾ ਹੈ ਇਹ ਮੈਂ ਦੱਸ ਦਿਆਂ ਕਿ ਜਿਹੜੀ ਪਟਿਆਲੇ ਤੋਂ ਚੀਕੇ ਨੂੰ ਜਾਂਦੀ ਹੈ ਸਟੇਟ ਹਾਈਵੇ, ਉਹਦੇ ਉੱਪਰ ਕੁਝ ਸਮਾਂ ਪਹਿਲਾਂ ਹੀ ਜਿਹੜਾ ਇਹ ਭਿਆਨਕ ਹਾਦਸਾ ਵਾਪਰਿਆ, ਪਰ ਜਾਨੀ ਨੁਕਸਾਨ ਤੋਂ ਬਚਾ ਰਹਿ ਗਿਆ।
ਹੂੰ
ਪਰ ਜਿਹੜਾ ਡਰਾਈਵਰ ਹੈ ਬੱਸ ਦਾ, PRTC ਦੀ ਬੱਸ ਹੈ ਇਹ ਜਿਹੜੀ ਪਟਿਆਲੇ ਤੋਂ ਕੈਥਲ ਨੂੰ ਜਾ ਰਹੀ ਸੀ ਤੇ ਉਸ ਤੋਂ ਬਾਅਦ ਇਹ ਬੱਸ ਦੇ ਨਾਲ ਟਿੱਪਰ ਦੀ ਟੱਕਰ ਹੁੰਦੀ ਹੈ ਤੇ ਕੰਡਕਟਰ ਤੇ ਜਿਹੜਾ ਬੱਸ ਦਾ ਡਰਾਈਵਰ ਹੈ ਉਹ ਗੰਭੀਰ ਨੇਗੇ ਤੇ ਉਹਨਾਂ ਨੂੰ ਫੌਰਨ ਦੂਜੀਆਂ ਸਵਾਰੀਆਂ ਦੇ ਨਾਲ ਫਿਲਹਾਲ ਰਜਿੰਦਰਾ ਹਸਪਤਾਲ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਜੀ।
ਹੂੰ ਹੂੰ ਮਨੋਜ, ਕਿੰਨੀਆਂ ਸਵਾਰੀਆਂ ਸਨ ਟੋਟਲ ਬੱਸ ਦੇ ਵਿੱਚ? ਔਰ ਬੇਹੱਦ ਅਹਿਮ ਹੈ ਕਿਉਂਕਿ ਜਿਹੜੇ ਲੋਕ ਦਰਸ਼ਕ ਦੇਖ ਰਹੇ ਨੇ, ਕਿਉਂਕਿ ਹਰ ਇੱਕ ਦਾ ਜਿਹੜਾ ਪਰਿਵਾਰਕ ਮੈਂਬਰ ਹੈ, ਲਗਭਗ ਵੇਖਦੇ ਹਾਂ ਅਸੀਂ ਕਿ ਸਵਾਰੀਆਂ ਰੋਜ਼ ਸਫ਼ਰ ਕਰਦੀਆਂ ਨੇ, ਤਾਂ ਸਭ ਦੇ ਲਈ ਚਿੰਤਾ ਦੀ ਖਬਰ ਹੈ। ਇੱਕ ਤਾਂ ਕਿੰਨੀਆਂ ਸਵਾਰੀਆਂ ਸਨ ਔਰ ਜੇਕਰ ਕਿਸੇ ਦੀ ਪਛਾਣ ਹੋ ਸਕੀ ਹੈ, ਕੌਣ-ਕੌਣ ਉਸ ਦੇ ਵਿੱਚ ਮੌਜੂਦ ਸੀ ਜਿਹੜੇ ਗੰਭੀਰ ਜ਼ਖਮੀ ਹੋਏ ਨੇ?
ਜੀ ਗੁਰਜੋਤ, ਮੈਂ ਦੱਸ ਦਿਆਂ ਕਿ ਹਜੇ ਮੁੱਢਲੀ ਜਾਣਕਾਰੀ ਹੀ ਹੈ ਕਿ 30 ਤੋਂ ਲੈ ਕੇ 35-40 ਸਵਾਰੀਆਂ ਇਸ ਬੱਸ ਦੇ ਵਿੱਚ ਸਵਾਰ ਸੀ ਤੇ ਜਿਹੜੀਆਂ ਸਵਾਰੀਆਂ ਨੇ ਫਿਲਹਾਲ ਉਹਨਾਂ ਦੀ ਪਛਾਣ ਨਹੀਂ ਹੋਈ, ਕਿਉਂਕਿ ਉਹਨਾਂ ਨੂੰ ਅੰਦਰ ਟ੍ਰੀਟਮੈਂਟ ਦੇ ਲਈ ਡਾਕਟਰ ਲੈ ਕੇ ਗਏ ਨੇ ਤੇ ਜਿਹੜਾ ਕੰਡਕਟਰ ਹੈ ਤੇ ਡਰਾਈਵਰ ਹੈ ਉਹ ਜ਼ਿਆਦਾ ਗੰਭੀਰ ਨੇ, ਉਹਨਾਂ ਦਾ ਵੀ ਇਲਾਜ ਚੱਲ ਰਿਹਾ।
ਹੂੰ
ਕੁਝ ਸਮੇਂ ਬਾਅਦ ਅਸੀਂ ਜਿਹੜੇ ਫੱਟੜ ਨੇਗੇ ਉਹਨਾਂ ਦੀ ਜਾਣਕਾਰੀ ਤੇ ਹੋਰ ਦੀ ਜਿਹੜੀ ਕਿੰਨੀਆਂ ਕਿੰਨੀਆਂ ਸਵਾਰੀਆਂ ਇਹਦੇ ਵਿੱਚ ਜ਼ਖਮੀ ਹੋਈਆਂ ਨੇ, ਉਹਦੇ ਕੀ ਨਾਮ ਨੇ, ਕਿਹੜਾ ਪਿੰਡ ਹੈ, ਕੁਝ ਸਮੇਂ ਬਾਅਦ ਹੀ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਦਾ ਕਿ ਕਿਉਂਕਿ ਸਪੌਟ ਤੋਂ ਬਾਅਦ ਉਹਨਾਂ ਨੂੰ ਸਿੱਧਾ ਪਟਿਆਲਾ ਦੇ ਰਜਿੰਦਰਾ ਹਸਪਤਾਲ ਜਾਇਆ ਗਿਆ ਜੀ।
ਹੂੰ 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 ਤਾਂ ਗਲਤੀ ਕਿਸ ਦੀ ਕੀ ਕੁਝ ਸਾਹਮਣੇ ਆਈ ਹੈ? ਟਿੱਪਰ ਚਾਲਕ ਕੀ ਰਫ਼ਤਾਰ ਦੇ ਵਿੱਚ ਸੀ ਜਾਂ ਬੱਸ ਰਫ਼ਤਾਰ ਦੇ ਵਿੱਚ ਸੀ? ਕੀ ਕੁਝ ਹੁਣ ਤੱਕ ਜਾਣਕਾਰੀ ਹੈ?
ਜੀ ਗੁਰਜੋਤ, ਮੈਂ ਦੱਸਦਾ ਕਿ ਜਿਹੜੀ ਫਿਲਹਾਲ ਟੱਕਰ ਦੀ ਗੱਲ ਸਾਹਮਣੇ ਆਈ ਹੈ, ਕਿਉਂਕਿ ਸਾਹਮਣੇ ਤੋਂ ਇੱਕ ਪਾਸਿਓਂ ਟਿੱਪਰ ਵੱਜਿਆ ਤੇ ਇਸ ਕਰਕੇ ਆਪਾਂ ਗੱਲ ਕਹਿ ਸਕਦੇ ਕਿ ਦੋਨਾਂ ਦੇ ਵਿੱਚੋਂ ਜਿਸ ਤਰ੍ਹਾਂ ਟਿੱਪਰ ਲੱਗੇ ਤਾਂ ਆਹਮੋ ਸਾਹਮਣੇ ਟੱਕਰ ਦੱਸੀ ਜਾ ਰਹੀ ਹੈ। ਇਸ ਤੋਂ ਸਾਫ਼ ਹੈ ਕਿ ਟਿੱਪਰ ਦੀ ਹੀ ਟੱਕਰ ਹੋਈ ਹੈ ਤੇ ਇਧਰੋਂ ਜਿਹੜੀ ਬੱਸ ਹੈਗੀ ਉਹ ਜਦੋਂ ਕੈਥਲ ਨੂੰ ਜਾ ਰਹੀ ਸੀ ਤਾਂ ਹੋ ਸਕਦਾ ਹੈ ਕਿ ਜਦੋਂ ਅਸੀਂ ਕਈ ਵਾਰੀ ਜਿਹੜੀ ਬੱਸ ਹੁੰਦੀ ਹੈ ਕਿਸੇ ਨੂੰ ਥੋੜੀ ਜਿਹੀ ਓਵਰਟੇਕ ਕਰਦੀ ਹੈ ਦੋ ਪਹੀਆ ਵਾਹਨ ਨੂੰ, ਤੇ ਸਾਹਮਣੇ ਜਦੋਂ ਕੋਈ ਵਾਹਨ ਆਉਂਦਾ ਤਾਂ ਉਹ ਆਪਸ ਵਿੱਚ ਟਕਰਾਉਂਦੇ ਨੇ, ਤੇ ਉਹੀ ਹਾਲ ਹੋਇਆ ਕਿ ਸਾਹਮਣੇ ਤੋਂ ਆ ਰਹੇ ਟਿੱਪਰ ਦੀ ਹੀ ਇੱਕ ਪਾਸੇ ਇਸ ਬੱਸ ਦੇ ਨਾਲ ਟੱਕਰ ਹੋਈ ਹੈ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਮਨੋਜ, ਫਿਰ ਤੋਂ ਤੁਹਾਡਾ ਰੁਖ ਕਰਾਂਗੇ। ਤਾਂ ਮੁੱਢਲੀ ਜਾਣਕਾਰੀ ਜ਼ਰੂਰ ਸਾਹਮਣੇ ਆਈ ਹੈ, ਵੱਡੀ ਖਬਰ ਹੈ, ਪਟਿਆਲਾ ਦੇ ਵਿੱਚ ਇੱਕ ਸੜਕ ਹਾਦਸਾ ਹੋਇਆ ਹੈ ਔਰ ਇੱਕ ਬੱਸ ਜਿਹੜੀ ਹੈ ਉਹ ਪਟਿਆਲਾ ਤੋਂ ਜਾ ਰਹੀ ਸੀ ਕੈਥਲ, ਜਿੱਥੇ 30 ਤੋਂ 35 ਸਵਾਰੀਆਂ ਸਵਾਰ ਦੱਸੀਆਂ ਜਾ ਰਹੀਆਂ ਨੇ ਔਰ ਕੰਡਕਟਰ ਅਤੇ ਬੱਸ ਦਾ ਜਿਹੜਾ ਡਰਾਈਵਰ ਹੈ ਉਹ ਜ਼ਿਆਦਾ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਇਲਾਜ ਲਈ ਭੇਜਿਆ ਗਿਆ। ਨਾਲ ਹੀ ਕੁਝ ਸਵਾਰੀਆਂ ਨੇ, ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ। ਹਾਲਾਂਕਿ ਕਿਤੇ ਨਾ ਕਿਤੇ ਹੁਣ ਕਹਿ ਸਕਦੇ ਆ ਕਿ ਬਹੁਤ ਵੱਡਾ ਹਾਦਸਾ ਹੋਣੋਂ ਬਚ ਗਿਆ, ਪਰ ਕਿਤੇ ਨਾ ਕਿਤੇ ਕਾਫੀ ਇਹ ਹਾਦਸਾ ਜਿਹੜਾ ਹੈ ਵੱਡਾ ਵਾਪਰਿਆ ਹੈ, ਕਿਉਂਕਿ ਟਿੱਪਰ ਦੇ ਨਾਲ ਟੱਕਰ ਹੁੰਦੀ ਹੈ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਜਦੋਂ ਰੋਡ ਤੇ ਬੱਸ ਜਾ ਰਹੀ ਹੋਵੇ, ਸਾਹਮਣੇ ਤੋਂ ਟਿੱਪਰ ਦੇ ਨਾਲ ਟੱਕਰ ਹੋਵੇ ਤਾਂ ਇੱਕਦਮ ਤੋਂ ਜਿਹੜੀ ਸੱਟਾਂ ਨੇ ਸਵਾਰੀਆਂ ਦੇ ਜ਼ਰੂਰ ਵੱਜੀਆਂ ਹੋਣਗੀਆਂ। ਤਾਂ ਹੋਰ ਜਿਹੜੀ ਜਾਣਕਾਰੀ ਜ਼ਰੂਰ ਸਾਹਮਣੇ ਆਏਗੀ, ਪਰ ਫਿਲਹਾਲ ਕਈ ਸਵਾਰੀਆਂ ਜਿਹੜੀਆਂ ਨੇ ਉਹ ਗੰਭੀਰ ਜ਼ਖਮੀ ਦੱਸੀਆਂ ਜਾ ਰਹੀਆਂ।